ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿੰਨਾ ਮਾਵਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਉਹਨਾਂ ਦੀ ਕਹਿਣੇ ਤੋਂ ਬਾਹਰ ਨੇ ਜਾਂ ਉਹਨਾਂ ਦਾ ਕਹਿਣਾ ਨਹੀਂ ਮੰਨਦੇ ਜਾਂ ਨਸ਼ਾ ਪੱਤਾ ਕਰਦੇ ਨੇ, ਪੜ੍ਹਾਈ ਦੇ ਵਿੱਚ ਉਹਨਾਂ ਦਾ ਮਨ ਨਹੀਂ ਲੱਗਦਾ। ਮਾਵਾਂ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ ਸਿਰਫ ਤਾਂ ਸਿਰਫ ਤੇਰਾਂ ਦਿਨ ਲਗਾਤਾਰ ਬਿਨਾਂ ਨਾਗੇ ਦੇ ਜੇਕਰ ਇਹ ਇੱਕ ਪਾਠ ਕਰ ਲੈਣ ਤਾਂ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਣ ਸਕਦੀ। ਹਰ ਐਤਵਾਰ ਨੂੰ ਸਿਰਫ ਇਹ ਇੱਕ ਪਾਠ ਕਰਨਾ ਹੈ। ਐਤਵਾਰ ਦਾ ਮਤਲਬ ਇਹ ਨਹੀਂ ਕਿ ਐਤਵਾਰ ਪਾਠ ਕਰਕੇ ਬਾਕੀ ਦੇ ਸਾਰੇ ਦਿਨ ਅਸੀਂ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਨਾ। ਉਸ ਦਿਨ ਵੀ ਕਰੋ, ਪਰ ਐਤਵਾਰ ਖਾਸ ਕਰਕੇ ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਬਦਲ ਜਾਵੇਗੀ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਦੁਨੀਆ ਤੇ ਸਭ ਤੋਂ ਭਾਰੀ ਚੀਜ਼ ਉਹ ਹੁੰਦੀ ਹੈ ਕਿ ਇੱਕ ਮਾਂ ਦੇ ਦਿਲ ਦੇ ਉੱਪਰ ਪਿਆ ਹੋਇਆ ਦੁੱਖ। ਇਸੇ ਤਰ੍ਹਾਂ ਜਦੋਂ ਕਿਸੇ ਵੀ ਮਾਂ ਦਾ ਬੱਚਾ ਉਹਦੇ ਕਹਿਣੇ ਦੇ ਵਿੱਚ ਨਹੀਂ ਹੁੰਦਾ ਤੇ ਉਹ ਮਾਂ ਬੇਬਸ ਹੋ ਜਾਂਦੀ ਹੈ, ਉਸ ਦਾ ਕੋਈ ਵੀ ਵੱਸ ਨਹੀਂ ਚੱਲਦਾ। ਜੇਕਰ ਚੱਲਦਾ ਤਾਂ ਸਿਰਫ ਤਾਂ ਸਿਰਫ ਉਹ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਕਰਦੀ। ਇਸੇ ਤਰ੍ਹਾਂ ਜੇਕਰ ਉਹੀ ਮਾਂ ਗੁਰੂ ਦੇ ਅੱਗੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਵੇ ਤਾਂ ਉਸ ਮਾਂ ਦੀ ਦੁਆ ਆਪਣੇ ਬੱਚਿਆਂ ਨੂੰ ਜ਼ਰੂਰ ਲੱਗਦੀ। ਜਿਹੜੀ ਮਾਂ ਦੀ ਅਰਦਾਸ ਹੁੰਦੀ ਹੈ ਉਹ ਕਿਸੇ ਵੀ ਗੁਰਦੁਆਰੇ, ਮੰਦਰ, ਮਸਜਿਦ ਦੀ ਘੰਟੀ ਨਹੀਂ ਹੁੰਦੀ ਜੋ ਕਿ ਆਵਾਜ਼ ਕਰੇ। ਇਸੇ ਤਰ੍ਹਾਂ ਜਦੋਂ ਇੱਕ ਮਾਂ ਆਪਣੇ ਬੱਚਿਆਂ ਦੇ ਲਈ ਅਰਦਾਸ ਕਰਦੀ, ਉਸ ਦੇ ਹੱਥ ਨੇ ਜਿਹੜੇ ਉਹ ਕੰਬਦੇ ਨੇ, ਉਸ ਦੀਆਂ ਅੱਖਾਂ ਨੇ ਜੋ ਪਾਣੀ ਦੇ ਨਾਲ ਭਰੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਵਿਸ਼ਵਾਸ ਹੁੰਦਾ ਹੈ, ਉਹਨਾਂ ਦੇ ਦਿਲ ਦੇ ਵਿੱਚ ਇੰਨਾ ਹੌਸਲਾ ਹੁੰਦਾ ਹੈ, ਉਹ ਆਪਣੇ ਲਈ ਬਿਲਕੁਲ ਵੀ ਨਹੀਂ ਮੰਗਦੀਆਂ, ਆਪਣੇ ਬੱਚਿਆਂ ਦੇ ਲਈ ਹਮੇਸ਼ਾ ਅਰਦਾਸ ਕਰਦੀਆਂ ਨੇ। ਉਹਨਾਂ ਦੇ ਬੱਚੇ ਹਮੇਸ਼ਾ ਸਹੀ ਰਸਤੇ ਤੇ ਚੱਲਣ, ਸਚਾਈ ਤੇ ਚੱਲਣ ਤੇ ਪਰਮਾਤਮਾ ਦੇ ਨਾਲ ਜੁੜਨ। ਜ਼ਰੂਰੀ ਨਹੀਂ ਕਿ ਉਹ ਰੋਟੀ, ਕੱਪੜਾ ਤੇ ਮਕਾਨ ਹੀ ਆਪਣੇ ਬੱਚਿਆਂ ਦੇ ਲਈ ਜ਼ਰੂਰੀ ਸਮਝਦੇ ਨੇ। ਇਸੇ ਤਰ੍ਹਾਂ ਜਦੋਂ ਵੀ ਇੱਕ ਮਾਂ ਆਪਣੇ ਬੱਚਿਆਂ ਨੂੰ ਲੈ ਕੇ ਬੇਵਸ ਹੋ ਜਾਂਦੀ ਹੈ ਤਾਂ ਉਹ ਪਰਮਾਤਮਾ ਦੇ ਦਰ ਤੇ ਜਾ ਕੇ ਆਪਣੀ ਝੋਲੀ ਅੱਡ ਕੇ ਅਰਦਾਸ ਬੇਨਤੀ ਕਰਦੀ ਹੈ। ਹਮੇਸ਼ਾ ਉਹ ਇੱਕੋ ਹੀ ਅਰਦਾਸ ਕਰਦੀ ਹੈ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਮੇਰੇ ਬੱਚਿਆਂ ਤੇ ਹੋਵੇ, ਪਰਮਾਤਮਾ ਦਾ ਹਮੇਸ਼ਾ ਸਾਥ ਮੇਰੇ ਬੱਚਿਆਂ ਦੇ ਨਾਲ ਬਣਿਆ ਰਹੇ ਤੇ ਮੇਰੇ ਬੱਚੇ ਪਰਮਾਤਮਾ ਦੇ ਨਾਲ ਜੁੜੇ ਰਹਿਣ। ਇਸ ਤੋਂ ਇਲਾਵਾ ਉਹ ਇੱਕ ਮਾਂ ਆਪਣੇ ਬੱਚਿਆਂ ਦੇ ਲਈ ਹੋਰ ਕੁਝ ਨਹੀਂ ਚਾਹੁੰਦੀ। ਤੋ ਇਸੇ ਤਰ੍ਹਾਂ ਉਹ ਕਿਹੜਾ ਪਾਠ ਹੈ ਜਿਹੜਾ ਇੱਕ ਮਾਂ ਨੂੰ ਆਪਣੇ ਬੱਚੇ ਦੇ ਲਈ ਆਪਣੇ ਬੱਚੇ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਹਰ ਐਤਵਾਰ ਤੇਰਾਂ ਐਤਵਾਰ ਲਗਾਤਾਰ ਕਰਨਾ ਚਾਹੀਦਾ ਹੈ। ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਹਰ ਇੱਕ ਮਾਂ ਆਪਣੇ ਬੱਚਿਆਂ ਦੇ ਲਈ ਚਾਹੁੰਦੀ ਹੈ ਕਿ ਮੇਰੇ ਬੱਚੇ ਮਿਹਨਤੀ ਬਣਨ, ਉਹ ਮਿਹਨਤ ਕਰਨ, ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸਫੁਲ ਹੋਣ, ਨਾ ਕਿ ਉਹ ਕਿਸੇ ਦੇ ਸਾਹਮਣੇ ਹੱਥ ਫੈਲਾਉਣ। ਇਸੇ ਤਰ੍ਹਾਂ ਜਦੋਂ ਇੱਕ ਮਾਂ ਆਪਣੀ ਗੁਰੂ ਦੇ ਨਾਲ ਜੁੜ ਕੇ ਗੁਰਬਾਣੀ ਦਾ ਜਾਪ ਕਰਦੀ ਹੈ ਤੇ ਹਰ ਇੱਕ ਸ਼ਬਦ ਦੇ ਨਾਲ ਆਪਣੇ ਧੀ ਪੁੱਤ ਦੀ ਸੁੱਖ ਪ੍ਰਾਪਤ ਕਰਦੀ, ਉਹ ਹਮੇਸ਼ਾ ਆਪਣੇ ਬੱਚਿਆਂ ਦੀ ਸੁੱਖ ਮੰਗਦੀ। ਉਸ ਨੂੰ ਇਹੀ ਹੁੰਦਾ ਹੈ ਕਿ ਮੇਰੇ ਬੱਚੇ ਕਦੇ ਵੀ ਗਲਤ ਰਸਤੇ ਤੇ ਨਾ ਚੱਲਣ, ਹਮੇਸ਼ਾ ਖੁਸ਼ ਰਹਿਣ, ਸੁਖੀ ਰਹਿਣ ਤੇ ਪਰਮਾਤਮਾ ਦੇ ਨਾਲ ਜੁੜਨ। ਇਸੇ ਤਰ੍ਹਾਂ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਜੋ ਸਾਡੇ ਲੇਖਾਂ ਦੇ ਵਿੱਚ, ਜੋ ਸਾਡੀ ਕਿਸਮਤ ਦੇ ਵਿੱਚ ਲਿਖਿਆ ਹੈ ਨਾ, ਉਹ ਕਦੇ ਵੀ ਨਹੀਂ ਬਦਲ ਸਕਦਾ। ਪਰ ਇੱਕ ਮਾਂ ਆਪਣੇ ਬੱਚਿਆਂ ਦੇ ਲਈ ਅਰਦਾਸ ਕਰਕੇ ਉਹ ਉਹਨਾਂ ਦੇ ਲੇਖਾਂ ਨੂੰ ਵੀ ਬਦਲ ਸਕਦੀ ਹੈ। ਇੱਕ ਮਾਂ ਦੀ ਦੁਆ ਤੇ ਅਰਦਾਸ ਉਹਨਾਂ ਦੇ ਬੱਚਿਆਂ ਦਾ ਫਿਊਚਰ ਬਦਲ ਸਕਦੀ। ਉਹੀ ਮਾਂ ਹਰ ਰੋਜ਼ ਪਰਮਾਤਮਾ ਦੇ ਅੱਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੀ ਹੈ ਕਿ ਹੇ ਵਾਹਿਗੁਰੂ, ਜੇਕਰ ਮੇਰੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਲਿਖਿਆ ਤਾਂ ਉਹ ਤੇਰੇ ਨਾਮ ਦੇ ਨਾਲ ਹੀ ਸੁੱਖ ਬਣ ਜਾਵੇ, ਤੇਰਾ ਨਾਮ ਲੈਣ ਦੇ ਨਾਲ ਹੀ ਉਹ ਸੁੱਖ ਬਣ ਜਾਵੇ ਤੇ ਮੇਰੇ ਬੱਚਿਆਂ ਦੀ ਸੁੱਤੀ ਹੋਈ ਕਿਸਮਤ ਚਮਕਣੀ ਸ਼ੁਰੂ ਹੋ ਜਾਵੇ। ਇਸੇ ਤਰ੍ਹਾਂ ਜੇਕਰ ਸਾਰੀਆਂ ਮਾਵਾਂ ਆਪਣੇ ਬੱਚਿਆਂ ਦੇ ਲਈ ਇੱਕ ਚੰਗਾ ਭਵਿੱਖ ਤੇ ਇੱਕ ਉਹਨਾਂ ਦਾ ਚੰਗਾ ਫਿਊਚਰ ਬਣਾਉਣੀਆਂ ਬਣਾਉਣਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਹਮੇਸ਼ਾ ਆਪਣੇ ਗੁਰੂ ਦੇ ਅੱਗੇ ਅਰਦਾਸ ਆਪਣੇ ਬੱਚਿਆਂ ਦੇ ਲਈ ਜ਼ਰੂਰ ਕਰਨੀ ਚਾਹੀਦੀ ਏ। ਇਸੇ ਤਰ੍ਹਾਂ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਦੇ ਉੱਪਰ ਜ਼ਰੂਰ ਭਰੋਸਾ ਰੱਖਣਾ ਚਾਹੀਦਾ ਹੈ, ਪਰਮਾਤਮਾ ਦੇ ਨਾਲ ਵੀ ਜੁੜਨਾ ਚਾਹੀਦਾ ਹੈ, ਕਿਉਂਕਿ ਜੇਕਰ ਸਾਨੂੰ ਪਰਮਾਤਮਾ ਤੇ ਭਰੋਸਾ ਹੈ, ਵਿਸ਼ਵਾਸ ਹੈ, ਸ਼ਰਧਾ ਹੈ, ਭਾਵਨਾ ਹੈ, ਤਾਂ ਸਮਝ ਲਓ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੇਕਰ ਅੱਜ ਦੁੱਖ ਨੇ ਤੇ ਕੱਲ੍ਹ ਨੂੰ ਸੁੱਖ ਵੀ ਜ਼ਰੂਰ ਹੋਣਗੇ। ਤੇ ਜੇਕਰ ਸਾਡਾ ਮਨ ਇਹ ਕਹਿੰਦਾ ਹੈ ਕਿ ਪਰਮਾਤਮਾ ਤਾਂ ਹੈ ਹੀ ਨਹੀਂ, ਪਰਮਾਤਮਾ ਕੁਝ ਨਹੀਂ ਕਰ ਸਕਦਾ, ਫਿਰ ਸਾਡੀ ਜ਼ਿੰਦਗੀ ਹਮੇਸ਼ਾ ਦੁੱਖਾਂ ਦੇ ਨਾਲ ਹੀ ਰਹਿੰਦੀ।
ਇਸੇ ਤਰ੍ਹਾਂ ਤੁਹਾਨੂੰ ਅਸੀਂ ਇੱਕ ਕਹਾਣੀ ਦੇ ਰਾਹੀਂ ਸਮਝ ਪਾਉਣੇ ਆ ਕਿ ਕਿਵੇਂ ਇੱਕ ਮਾਂ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਲੈਂਦੀ। ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ ਮਾਤਾ ਰਹਿੰਦੇ ਸਨ। ਉਹਨਾਂ ਦੇ ਦੋ ਪੁੱਤਰ ਸਨ। ਇੱਕ ਤਾਂ ਜਿਹੜਾ ਬੇਟਾ ਸੀ ਉਹਨਾਂ ਦਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ, ਇੰਟੈਲੀਜੈਂਟ ਸੀ ਤੇ ਇੱਕ ਜਿਹੜਾ ਉਹਨਾਂ ਦਾ ਬੇਟਾ ਸੀ ਉਹ ਖੇਡਾਂ ਦੇ ਵਿੱਚ ਬਹੁਤ ਜ਼ਿਆਦਾ ਰੁਚੀ ਰੱਖਦਾ ਸੀ, ਪਰ ਪੜ੍ਹਾਈ ਦੇ ਵਿੱਚ ਉਹ ਇੰਨਾ ਜ਼ਿਆਦਾ ਇੰਟੈਲੀਜੈਂਟ ਨਹੀਂ ਸੀ। ਪਰ ਉਹ ਮਾਤਾ ਹਮੇਸ਼ਾ ਇਹੀ ਚਾਹੁੰਦੇ ਸੀ ਕਿ ਉਹਨਾਂ ਦੇ ਦੋਨੇ ਬੱਚੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਤੇ ਪੜ੍ਹ ਲਿਖ ਕੇ ਵਧੀਆ ਉਹ ਆਪਣਾ ਫਿਊਚਰ ਬਣਾਉਣ। ਉਸਦੀ ਇਹੀ ਸੋਚ ਸੀ ਕਿ ਮੇਰੇ ਜਿਹੜੇ ਬੇਟੇ ਨੇ ਉਹ ਚੰਗੇ ਇਨਸਾਨ ਬਣਨ ਤੇ ਦੁਨੀਆ ਦੇ ਵਿੱਚ ਆਪਣੀ ਇੱਕ ਅਜਿਹੀ ਅਲੱਗ ਜਿਹੀ ਪਹਿਚਾਣ ਬਣਾਉਣ। ਇਸੇ ਤਰ੍ਹਾਂ ਉਹ ਮਾਤਾ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਸਾਰੇ ਘਰ ਦੇ ਕੰਮ ਕਾਰ ਕਰਦੀ ਤੇ ਰਾਤ ਦੇ ਸਮੇਂ ਵਿਹਲੀ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਵਾਉਂਦੀ, ਪਰ ਉਸ ਦੇ ਮਨ ਦੇ ਵਿੱਚ ਹਮੇਸ਼ਾ ਇੱਕ ਡਰ ਬਣਿਆ ਰਹਿੰਦਾ ਸੀ। ਡਰ ਸਿਰਫ ਇਸ ਗੱਲ ਦਾ ਕਿ ਉਸ ਦਾ ਪੁੱਤਰ ਜੋ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਮਿਹਨਤੀ ਸੀ ਤੇ ਪਰ ਉਸ ਦੇ ਜਿਹੜੇ ਨਤੀਜੇ ਸੀ ਉਹ ਇੰਨੇ ਜ਼ਿਆਦਾ ਵਧੀਆ ਨਹੀਂ ਆਉਂਦੇ ਸਨ, ਕਿਉਂਕਿ ਹੁੰਦਾ ਕੀ ਸੀ, ਉਹ ਜਿਹੜੇ ਵੀ ਕੰਮ ਨੂੰ ਹੱਥ ਪਾਉਂਦਾ ਸੀ ਉਸੇ ਹੀ ਕੰਮ ਦਾ ਨਤੀਜਾ ਬੁਰਾ ਹੁੰਦਾ ਸੀ। ਇਸੇ ਤਰ੍ਹਾਂ ਜਿਹੜਾ ਦੂਸਰਾ ਉਹਨਾਂ ਦਾ ਬੇਟਾ ਸੀ ਉਹ ਕਿਸੇ ਵੀ ਕੰਮ ਨੂੰ ਸੀਰੀਅਸ ਨਹੀਂ ਸੀ ਲੈਂਦਾ, ਕਿਸੇ ਵੀ ਕੰਮ ਨੂੰ ਸੀਰੀਅਸ ਹੋ ਕੇ ਨਹੀਂ ਸੀ ਕਰਦਾ, ਜਿਸ ਕਰਕੇ ਉਸ ਮਾਤਾ ਨੂੰ ਹਮੇਸ਼ਾ ਇਹੀ ਸੋਚ ਡਰ ਰਹਿੰਦਾ ਸੀ ਕਿ ਮੇਰੇ ਬੱਚੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਾਮਯਾਬ ਹੋਣਗੇ। ਇਸੇ ਤਰ੍ਹਾਂ ਜਿਹੜੇ ਪਿੰਡ ਦੇ ਵਿੱਚ ਮਾਤਾ ਜੀ ਰਹਿੰਦੇ ਸਨ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਤ ਮਹਾਤਮਾ ਜੀ ਆਏ ਤੇ ਸਾਰੇ ਲੋਕ ਆਪਣੀਆਂ ਆਪਣੀਆਂ ਪਰੇਸ਼ਾਨੀਆਂ ਲੈ ਕੇ ਉਸ ਸੰਤ ਮਹਾਤਮਾ ਜੀ ਦੇ ਕੋਲ ਗਏ। ਇਸੇ ਤਰ੍ਹਾਂ ਉਹ ਮਾਤਾ ਜੀ ਵੀ ਉਸ ਸੰਤ ਮਹਾਤਮਾ ਜੀ ਕੋਲ ਜਾਂਦੇ ਆ ਤੇ ਕਹਿਣ ਲੱਗਦੇ ਆ ਕਿ ਮੈਨੂੰ ਕੋਈ ਰਾਹ ਦੱਸੋ, ਮੈਂ ਬਹੁਤ ਜ਼ਿਆਦਾ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਪਰ ਫਿਰ ਵੀ ਮੇਰੇ ਮਨ ਨੂੰ ਤਸੱਲੀ ਨਹੀਂ। ਮੇਰੇ ਇਹ ਦੋ ਪੁੱਤਰ ਨੇ, ਮੈਂ ਚਾਹੁੰਦੀ ਹਾਂ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ, ਪਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇਹਨਾਂ ਦੇ ਲੇਖ ਕਿਸੇ ਨੇ ਬੰਨ੍ਹ ਦਿੱਤੇ। ਕਿਉਂਕਿ ਜੋ ਵੱਡਾ ਬੇਟਾ ਸੀ ਮਾਤਾ ਦਾ, ਉਹ ਜਿੰਨੀ ਮਿਹਨਤ ਕਰਦਾ ਸੀ ਓਨਾ ਉਸ ਨੂੰ ਫਲ ਨਹੀਂ ਸੀ ਮਿਲਦਾ ਤੇ ਜੋ ਛੋਟਾ ਬੇਟਾ ਸੀ ਉਹ ਕਾਮਯਾਬੀ ਵੱਲ ਧਿਆਨ ਹੀ ਨਹੀਂ ਸੀ ਦਿੰਦਾ, ਕਿਸੇ ਵੀ ਕੰਮ ਦੇ ਵਿੱਚ ਉਹ ਧਿਆਨ ਨਹੀਂ ਸੀ ਕਰਦਾ। ਇਹ ਸੁਣਨ ਤੋਂ ਬਾਅਦ ਉਹ ਸੰਤ ਮਹਾਤਮਾ ਜੀ ਨੇ ਥੋੜ੍ਹੇ ਜਿਹੇ ਮੁਸਕਰਾਉਂਦੇ ਹੋਏ ਕਿਹਾ ਕਿ ਇੱਕ ਮਾਂ ਦੀ ਅਰਦਾਸ ਤੇ ਦੁਆ ਕਦੇ ਵੀ ਖਾਲੀ ਨਹੀਂ ਜਾਂਦੀ, ਪਰ ਜੇਕਰ ਉਹ ਮਾਂ ਆਪਣੇ ਮਨ ਨੂੰ ਪੱਕਾ ਕਰਕੇ ਪੂਰੇ ਵਿਸ਼ਵਾਸ ਦੇ ਨਾਲ ਅਰਦਾਸ ਕਰੇ ਤਾਂ ਉਸ ਦੀ ਕੀਤੀ ਗਈ ਅਰਦਾਸ ਪਰਮਾਤਮਾ ਦੀ ਦਰਗਾਹ ਤੇ ਤੱਕ ਜ਼ਰੂਰ ਪਹੁੰਚਦੀ ਹੈ।
ਤੇ ਉਹ ਸੰਤ ਮਹਾਤਮਾ ਜੀ ਉਸ ਮਾਤਾ ਨੂੰ ਕਹਿਣ ਲੱਗੇ ਕਿ ਤੂੰ ਅੱਜ ਐਤਵਾਰ ਤੇਰਾਂ ਐਤਵਾਰ ਲਗਾਤਾਰ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਸਵੇਰ ਦੇ ਸਮੇਂ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਤੂੰ ਕਰਨਾ ਸ਼ੁਰੂ ਕਰ ਦੇ। ਜਿਵੇਂ ਹੀ ਤੂੰ ਹਰ ਪਾਠ ਕਰਨਾ, ਜਿਵੇਂ ਹਰ ਇੱਕ ਪਾਠ ਤੋਂ ਬਾਅਦ ਦੇ ਵਿੱਚ ਤੂੰ ਇੱਕ ਅਰਦਾਸ ਜ਼ਰੂਰ ਕਰਨੀ ਹੈ। ਹੇ ਵਾਹਿਗੁਰੂ, ਮੇਰੇ ਬੱਚਿਆਂ ਦੇ ਲੇਖ ਤੁਸੀਂ ਸੁਧਾਰਨੇ ਨੇ, ਤੁਸੀਂ ਉਹਨਾਂ ਨੂੰ ਸੁਮੱਤ ਬੁੱਧ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਜ਼ਰੂਰ ਬਖਸ਼ਣਾ। ਇਸੇ ਤਰ੍ਹਾਂ ਸੰਤ ਮਹਾਤਮਾ ਜੀ ਨੇ ਉਸ ਮਾਤਾ ਨੂੰ ਦੱਸਿਆ ਕਿ ਜਦੋਂ ਤੁਸੀਂ ਪਾਠ ਕਰਨਾ, ਆਪਣੇ ਦੋਨੇ ਬੇਟਿਆਂ ਦੀਆਂ ਤਸਵੀਰਾਂ ਆਪਣੇ ਸਾਹਮਣੇ ਆਪਣੇ ਫੇਸ ਵੱਲ ਕਰਕੇ ਰੱਖ ਕੇ ਤੇ ਉਹਨਾਂ ਦਾ ਫੇਸ ਆਪਣੇ ਮਨ ਦੇ ਵਿੱਚ ਧਾਰ ਕੇ ਤੁਸੀਂ ਪਾਠ ਕਰਕੇ ਤੇ ਅਰਦਾਸ ਕਰਨੀ। ਤੇ ਇਹ ਸੰਤ ਮਹਾਤਮਾ ਦੀ ਗੱਲ ਨੂੰ ਉਹ ਭੈਣ ਦਿਲ ਤੇ ਲੈ ਗਏ ਤੇ ਉਹਨਾਂ ਨੇ ਕੀ ਕੀਤਾ ਕਿ ਅਗਲੇ ਐਤਵਾਰ ਹੀ ਖਾਣਾ ਬਣਾਉਣ ਤੋਂ ਪਹਿਲਾਂ ਸੁਬਾਹ ਉੱਠ ਕੇ ਇਸ਼ਨਾਨ ਕਰਕੇ ਤੇ ਪਾਠ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਉਸ ਮਾਤਾ ਨੇ ਨੀਚੇ ਤੋਂ ਸੋਹਣੀ ਜਿਹੀ ਵਿਛਾਈ ਕੀਤੀ, ਸੋਹਣੇ ਵਸਤਰ ਪਾ ਕੇ ਤੇ ਸਾਹਮਣੇ ਮਹਾਰਾਜ ਜੀ ਦੀ ਫੋਟੋ ਲਗਾ ਕੇ ਤੇ ਨਾਲ ਆਪਣੇ ਬੱਚਿਆਂ ਦੀਆਂ ਫੋਟੋਆਂ ਰੱਖ ਕੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਪਾਠ ਕਰਨ ਤੋਂ ਬਾਅਦ ਦੇ ਵਿੱਚ ਅਰਦਾਸ ਪਰਮਾਤਮਾ ਦੇ ਅੱਗੇ ਕੀਤੀ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਬੱਚਿਆਂ ਤੇ ਦੋਨਾਂ ਪੁੱਤਰਾਂ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬੀਆਂ ਦੇਣੀਆਂ। ਇਸੇ ਤਰ੍ਹਾਂ ਮਾਤਾ ਨੇ ਰੂਟੀਨ ਦੇ ਨਾਲ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਜਦੋਂ ਤੇਰਾਂ ਹਫ਼ਤੇ ਤੇਰਾਂ ਐਤਵਾਰ ਹੋ ਚੁੱਕੇ ਇਸ ਪਾਠ ਨੂੰ ਕਰਦਿਆਂ, ਤੇ ਜਿਹੜਾ ਜਦੋਂ ਤੇਰਾਂ ਹਫ਼ਤੇ ਹੋ ਗਏ, ਤੇਰਾਂ ਐਤਵਾਰ ਲਗਾਤਾਰ ਉਸ ਮਾਤਾ ਨੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਜਿਹੜਾ ਉਹਨਾਂ ਦਾ ਵੱਡਾ ਬੇਟਾ ਸੀ ਉਹਨੂੰ ਕਿਸੇ ਵੱਡੀ ਕੰਪਨੀ ਦੇ ਵਿੱਚੋਂ ਜੌਬ ਦੇ ਲਈ ਕੋਈ ਮੇਲ ਆਈ। ਇਹ ਦੇਖ ਕੇ ਉਸ ਮਾਤਾ ਦਾ ਵੱਡਾ ਪੁੱਤਰ ਬਹੁਤ ਜ਼ਿਆਦਾ ਖੁਸ਼ ਹੋਣ ਲੱਗਾ ਤੇ ਕਹਿਣ ਲੱਗਾ ਆਪਣੀ ਮਾਤਾ ਨੂੰ ਕਿ ਮਾਤਾ, ਮੇਰੇ ਸੁਪਨੇ ਪੂਰੇ ਹੋਣ ਲੱਗ ਪਏ। ਇਸੇ ਤਰ੍ਹਾਂ ਜਿਹੜਾ ਮਾਤਾ ਦਾ ਛੋਟਾ ਬੇਟਾ ਸੀ ਉਸਨੇ ਆਪਣੇ ਪਿਤਾ ਦੇ ਲੱਕੜ ਵਾਲੇ ਕੰਮ ਨੂੰ ਦੁਬਾਰਾ ਤੋਂ ਨਵਾਂ ਕੰਮ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਉਸ ਨੂੰ ਆਨਲਾਈਨ ਆਰਡਰ ਆਉਣ ਲੱਗੇ ਤੇ ਜਿਹੜੇ ਲੋਕ ਸਨ ਕਹਿੰਦੇ ਸਨ ਕਿ ਇਹ ਪਤਾ ਨਹੀਂ ਕਾਮਯਾਬ ਹੋਵੇਗਾ ਜਾਂ ਨਾ, ਉਹੀ ਲੋਕ ਉਸ ਮਾਤਾ ਦੇ ਬੇਟੇ ਨੂੰ ਕਹਿਣ ਲੱਗੇ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋਵੇਗਾ। ਤੇ ਉਹ ਮਾਤਾ ਸਨ ਜੋ ਉਹ ਹੌਲੀ-ਹੌਲੀ ਆਪਣੇ ਮਨ ਅੰਦਰ ਮੁਸਕਰਾਉਣ ਲੱਗੇ ਤੇ ਇੱਕ ਸ਼ੁਕਰਾਨੇ ਦੀ ਭਾਵਨਾ ਉਹਨਾਂ ਦੇ ਮਨ ਦੇ ਵਿੱਚ ਆਉਣ ਲੱਗੀ।
ਉਹਨਾਂ ਦੇ ਮਨ ਦੇ ਵਿੱਚ ਆਉਣ ਲੱਗੀ ਕਿ ਉਹਨਾਂ ਨੇ ਰੋਜ਼ ਪਰਮਾਤਮਾ ਨੂੰ ਯਾਦ ਕੀਤਾ ਸੀ ਤੇ ਪਰਮਾਤਮਾ ਨੇ ਉਹਨਾਂ ਦੀ ਸੁਣ ਲਈ। ਇਸੇ ਤਰ੍ਹਾਂ ਉਹ ਮਾਤਾ ਫਿਰ ਗੁਰਦੁਆਰਾ ਸਾਹਿਬ ਗਏ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਜਾ ਕੇ ਕਿ ਹੇ ਵਾਹਿਗੁਰੂ, ਤੁਸੀਂ ਮੇਰੀ ਲਾਜ ਰੱਖ ਲਈ, ਤੁਸੀਂ ਇੱਕ ਮਾਂ ਦੀ ਲਾਜ ਰੱਖੀ, ਉਸਦੇ ਦੋਨਾਂ ਬੇਟਿਆਂ ਨੂੰ ਤੁਸੀਂ ਉਹਨਾਂ ਦੀ ਜ਼ਿੰਦਗੀ ਦੀ ਇੱਕ ਬਹੁਤ ਹੀ ਵੱਡੀ ਕਾਮਯਾਬੀ ਦਿੱਤੀ ਹੈ ਤੇ ਤੁਸੀਂ ਉਹਨਾਂ ਦੀ ਮੱਤ ਬੁੱਧ ਤੇ ਆਪਣਾ ਤੁਸੀਂ ਕੰਟਰੋਲ ਕੀਤਾ। ਇੱਕ ਮਾਂ ਦੀ ਆਪਣੇ ਬੱਚਿਆਂ ਦੇ ਲਈ ਅਰਦਾਸ, ਪਾਠ ਤੇ ਭਰੋਸਾ ਸਭ ਤੋਂ ਜ਼ਿਆਦਾ ਇੱਕ ਵੱਡੀ ਚੀਜ਼ ਹੈ। ਇਸੇ ਤਰ੍ਹਾਂ ਕਈ ਭੈਣਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਬੱਚੇ ਸਾਡੇ ਕਹਿਣੇ ਤੋਂ ਬਾਹਰ ਨੇ, ਸਾਡਾ ਉਹ ਕਹਿਣਾ ਨਹੀਂ ਮੰਨਦੇ, ਸਾਡੇ ਕਹਿਣੇ 'ਚ ਨਹੀਂ। ਪਰ ਕਈ ਵਾਰ ਆਪਣੇ ਬੱਚਿਆਂ ਦੀ ਉਮਰ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਸੁਭਾਅ ਹੁੰਦਾ ਹੈ ਉਹ ਚਿੜਚਿੜਾਪਨ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਟਾਈਮ ਦੇ ਵਿੱਚ ਇੱਕ ਬੱਚੇ ਨੂੰ ਆਪਣੇ ਮਾਤਾ-ਪਿਤਾ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਪਰ ਉਸ ਸਮੇਂ ਕੀ ਹੁੰਦਾ ਹੈ ਕਿ ਮਾਤਾ-ਪਿਤਾ ਜਿਹੜੇ ਬੱਚੇ ਦੇ ਹੁੰਦੇ ਨੇ ਉਹ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਹੁੰਦੇ ਨੇ ਕਿ ਸਾਡਾ ਬੱਚਾ ਇਸ ਤਰੀਕੇ ਦੇ ਨਾਲ ਕਿਉਂ ਕਰਦਾ ਹੈ। ਪਹਿਲਾ ਕਸੂਰ ਤਾਂ ਹੁੰਦਾ ਹੈ ਉਸ ਦੀ ਉਮਰ ਦਾ ਤੇ ਦੂਸਰਾ ਕਸੂਰ ਹੁੰਦਾ ਹੈ ਉਸ ਦੀ ਸੰਗਤ ਦਾ। ਜੋ ਸੰਗਤ ਮਾੜੀ ਕਰਦਾ ਹੈ ਉਸ ਦਾ ਪ੍ਰਭਾਵ ਉਸ ਦੇ ਉੱਪਰ ਪੈਂਦਾ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ ਤੇ ਕਲਯੁੱਗ ਦੇ ਸਮੇਂ ਦੇ ਵਿੱਚ ਸਾਨੂੰ ਹਮੇਸ਼ਾ ਆਪਣੇ ਇੱਕ ਚੰਗੇ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਆਪਣੇ ਬੱਚਿਆਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਇੱਕ ਮਾਂ ਜਦੋਂ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਦੀ ਹੈ ਤੇ ਆਪਣੇ ਬੱਚਿਆਂ ਦੇ ਪ੍ਰਤੀ ਹਰ ਰੋਜ਼ ਆਪਣੇ ਗੁਰੂ ਦੇ ਅੱਗੇ ਸ਼ਰਧਾ ਤੇ ਭਾਵਨਾ ਦੇ ਨਾਲ ਅਰਦਾਸ ਕਰੇ ਤਾਂ ਹੁੰਦਾ ਕੀ ਹੈ, ਕਦੇ ਵੀ ਉਸ ਮਾਂ ਦਾ ਬੱਚਾ ਕਦੇ ਵੀ ਨਹੀਂ ਵਿਗੜ ਸਕਦਾ, ਹੋ ਹੀ ਨਹੀਂ ਸਕਦਾ ਕਿ ਉਹ ਬੱਚਾ ਉਸ ਮਾਂ ਦੇ ਕਹਿਣੇ ਤੋਂ ਬਾਹਰ ਹੋਵੇ। ਉਹ ਤੁਹਾਡਾ ਬੱਚਾ ਇੱਕ ਨਾ ਇੱਕ ਦਿਨ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਵੀ ਜ਼ਰੂਰ ਹੋਵੇਗਾ। ਮਾਂ ਦੀ ਅਰਦਾਸ ਤੇ ਮਾਂ ਦਾ ਭਰੋਸਾ ਤੇ ਮਾਂ ਦਾ ਵਿਸ਼ਵਾਸ ਪਾਠ ਸਭ ਤੋਂ ਵੱਡਾ ਸ੍ਰਿਸ਼ਟੀ ਹੈ। ਇਸੇ ਤਰ੍ਹਾਂ ਜੇਕਰ ਕੋਈ ਵੀ ਮਾਂ ਆਪਣੇ ਬੱਚਿਆਂ ਦੇ ਫਿਊਚਰ ਨੂੰ ਠੀਕ ਕਰਨਾ ਚਾਹੁੰਦੀ ਹੈ ਤੇ ਕੋਈ ਵੀ ਮਾਂ ਤੇਰਾਂ ਐਤਵਾਰ ਤੇਰਾਂ ਹਫ਼ਤੇ ਲਗਾਤਾਰ ਪੂਰੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਪੂਰੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਜੇਕਰ ਮਾਵਾਂ ਆਪਣੇ ਬੱਚਿਆਂ ਦੇ ਲਈ ਕਰਦੀਆਂ ਨੇ ਤਾਂ ਕਦੇ ਵੀ ਪਰਮਾਤਮਾ ਉਸ ਮਾਂ ਦੀ ਕੀਤੀ ਗਈ ਅਰਦਾਸ ਨੂੰ ਅਣਸੁਣਿਆ ਨਹੀਂ ਕਰਦਾ। ਜੇਕਰ ਸਾਨੂੰ ਇਸ ਸਮੇਂ ਜ਼ਰੂਰਤ ਹੈ ਤਾਂ ਸਿਰਫ ਤਾਂ ਸਿਰਫ ਸਾਨੂੰ ਵਿਸ਼ਵਾਸ, ਸ਼ਰਧਾ, ਭਾਵਨਾ ਤੇ ਪਿਆਰ ਦੀ। ਜਿੰਨਾ ਸਾਡਾ ਸਾਡੇ ਪਰਮਾਤਮਾ ਤੇ ਭਰੋਸਾ ਤੇ ਵਿਸ਼ਵਾਸ ਹੋਵੇਗਾ, ਉਨੀ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਪਰਿਵਾਰ ਤੇ ਕਿਰਪਾ ਕਰਨਗੇ।
ਹਾਂਜੀ, ਇਹੀ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਕਿ ਜੇਕਰ ਮਾਵਾਂ ਆਪਣੇ ਬੱਚਿਆਂ ਦਾ ਫਿਊਚਰ, ਜ਼ਿੰਦਗੀ ਦੇ ਵਿੱਚ ਬੱਚਿਆਂ ਨੂੰ ਕਾਮਯਾਬ ਬਣਾਉਣੀਆਂ ਬਣਾਉਣਾ ਚਾਹੁੰਦੀਆਂ ਨੇ, ਤਾਂ ਉਹ ਤੇਰਾਂ ਐਤਵਾਰ ਕੀ ਹਰ ਐਤਵਾਰ ਨੂੰ ਸੁਖਮਨੀ ਸਾਹਿਬ ਦਾ ਪਾਠ ਜ਼ਰੂਰ ਕਰਨ ਤੇ ਹਰ ਪਾਠ ਕਰਨ ਉਪਰੰਤ ਅਰਦਾਸ ਵੀ ਜ਼ਰੂਰ ਕਰਨ। ਫਿਰ ਦੇਖਿਓ ਤੁਹਾਡੀ ਬੱਚਿਆਂ ਦੀ ਜ਼ਿੰਦਗੀ ਕਿਵੇਂ ਬਦਲਦੀ, ਤੁਹਾਡੇ ਬੱਚੇ ਕਿਵੇਂ ਕਾਮਯਾਬੀ ਦੇ ਰਸਤੇ ਤੇ ਆਉਂਦੇ ਨੇ। ਹਾਂਜੀ, ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।